ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲਾਂ ਦਾ Pharmacare Bill House of Commons ਦੇ ਵਿੱਚ ਤੀਜੀ ਰੀਡਿੰਗ ਦੇ ਵਿੱਚ ਵੀ ਪਾਸ। ਬਰਥ ਕੰਟਰੋਲ ਤੇ ਡਾਇਬੀਟੀਜ਼ ਦੀਆਂ ਦਵਾਈਆਂ ਸਰਕਾਰ ਵੱਲੋਂ ਕੀਤੀਆਂ ਜਾਣਗੀਆਂ ਕਵਰ। ਫੈਡਰਲ ਨਿਊ ਡੈਮੋਕ੍ਰੇਟਸ ਕਰਿਆਨੇ ਦੀ ਦੁਕਾਨ ਦੇ ਸਟੈਪਲਾਂ ਤੇ ਕੀਮਤ ਕੈਪ ਦੀ ਕਰਦੇ ਨੇ ਮੰਗ। ਲਿਬਰਲ ਕੈਨੇਡਾ ਦੇ ਵਿੱਚ ਵੱਡੇ ਕਰਿਆਨੇ ਨੂੰ ਕੋਡ ਆਫ ਕੰਡਕਟ ਤੇ ਦਸਤਖਤ ਕਰਵਾਉਣ ਦੀ ਕਰ ਰਹੇ ਨੇ ਕੋਸ਼ਿਸ਼। ਵੈਨਕੂਵਰ ਘਰਾਂ ਦੀ ਵਿਕਰੀ ਮਈ ਦੇ ਵਿੱਚ ਲਗਭਗ ਵੀਹ ਫੀਸਦੀ ਘਟੀ, ਬਾਕੀ ਚੀਜ਼ਾਂ ਦੀ ਸੂਚੀ 'ਚ ਹੋਇਆ ਵਾਧਾ। ਖਬਰਾਂ ਵਿਸਥਾਰ ਦੇ ਨਾਲ। ਲਿਬਰਲਾਂ ਦਾ Pharmacare Bill House of Commons ਦੇ ਵਿੱਚ ਤੀਜੀ ਰੀਡਿੰਗ ਦੇ ਵਿੱਚ ਵੀ ਪਾਸ ਹੋਣ ਤੋਂ ਬਾਅਦ ਸੈਨੇਟ ਨੂੰ ਭੇਜਿਆ ਗਿਆ, ਜਿਸ ਤਹਿਤ ਬਰਥ ਕੰਟਰੋਲ ਅਤੇ ਡਾਇਬੀਟੀਜ਼ ਦੀਆਂ ਦਵਾਈਆਂ ਸਰਕਾਰ ਦੇ ਵੱਲੋਂ ਕਵਰ ਕੀਤੀਆਂ ਜਾਣਗੀਆਂ। ਹਾਊਸ ਦੇ ਵਿੱਚ ਬਿੱਲ ਪਾਸ ਹੋਣ ਤੋਂ ਬਾਅਦ ਹੈਲਥ ਮਿਨਿਸਟਰ ਮਾਰਕ ਹਾਲੈਂਡ ਨੇ ਕਿਹਾ ਹੈ ਕਿ ਇਸ ਸੰਬੰਧੀ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਗੱਲਬਾਤ ਸ਼ੁਰੂ ਕੀਤੀ ਜਾਏਗੀ। ਇਸ ਤੇ ਅਗਲੇ ਪੰਜ ਸਾਲਾਂ ਦੇ ਵਿੱਚ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਖਰਚਾ ਆਉਣ ਦੀ ਉਮੀਦ ਹੈ। ਇਸ ਤਹਿਤ ਹੈਲਥ ਕਾਰਡ ਦਿਖਾ ਕੇ ਇਹ ਦਵਾਈਆਂ ਕੈਨੇਡੀਅਨਜ਼ ਮੁਫਤ ਦੇ ਵਿੱਚ ਪ੍ਰਾਪਤ ਕਰ ਸਕਣਗੇ, ਪਰ ਇਹ ਫਿਲਹਾਲ ਸਪਸ਼ਟ ਨਹੀਂ ਹੈ ਕਿ ਕਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਦੀਆਂ ਦਵਾਈਆਂ ਇਸ ਤਹਿਤ ਕਵਰ ਹੋਣਗੀਆਂ, ਕਿਉਂਕਿ ਇਹ ਫਿਲਹਾਲ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਗੱਲਬਾਤ ਤੋਂ ਬਾਅਦ ਸਪਸ਼ਟ ਹੋਵੇਗਾ ਅਤੇ ਭਵਿੱਖ ਦੇ ਵਿੱਚ ਇਸ ਪ੍ਰੋਗਰਾਮ ਦਾ ਵਿਸਥਾਰ ਕਰਨ ਬਾਰੇ ਸਰਕਾਰ ਸੋਚ ਰਹੀ ਹੈ। ਦੱਸ ਦਈਏ ਕਿ ਐਨਡੀਪੀ ਅਤੇ ਲਿਬਰਲਾਂ ਦੇ ਦਰਮਿਆਨ ਸਮੇਂ ਤੋਂ ਪਹਿਲਾਂ ਚੋਣਾਂ ਟਾਲਣ ਦੇ ਲਈ ਸਮਝੌਤਾ ਕੀਤਾ ਗਿਆ ਹੈ, ਜਿਸ ਦੇ ਤਹਿਤ ਯੂਨੀਵਰਸਲ ਫਾਰਮਾ ਕੇਅਰ ਇੱਕ ਅਹਿਮ ਜਿਹੜੀ ਹੈ ਉਹ ਮੰਗ ਸੀ। ਕਾਫੀ ਲੰਮਾ ਸਮਾਂ ਗੱਲਬਾਤ ਤੋਂ ਬਾਅਦ ਸਰਕਾਰ ਦੇ ਵੱਲੋਂ ਇੱਕ ਵਾਰ ਸਮਾਂ ਸੀਮਾ ਵਧਾਉਣ ਤੋਂ ਬਾਅਦ ਇਹ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਟੇਬਲ ਕੀਤਾ ਗਿਆ। ਬੇਸ਼ੱਕ ਪਾਰਲੀਮੈਂਟਰੀ ਬਜਟ ਆਫੀਸਰ ਦੇ ਵੱਲੋਂ ਇਸ ਬਿੱਲ ਦੇ ਖਰਚੇ ਵੱਧ ਦਰਸਾਏ ਗਏ ਸਨ, ਪਰ ਇਸ ਤੇ ਐਡਵੋਕੇਟਸ ਦਾ ਕਹਿਣਾ ਸੀ ਕਿ ਫਿਲਹਾਲ ਪ੍ਰੋਵਿੰਸਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਜਾਣੀ ਬਾਕੀ ਹੈ ਤੇ ਬਲਕ ਦੇ ਵਿੱਚ ਦਵਾਈਆਂ ਖਰੀਦਣ ਤੇ ਪ੍ਰਾਈਸ ਵੀ ਨੈਗੋਸ਼ੀਏਟ ਕੀਤੇ ਜਾਣਗੇ, ਜਿਸ ਦੇ ਨਾਲ ਪ੍ਰਾਈਸ ਜਿਹੜਾ ਉਹ ਘਟੇਗਾ। ਨੈਟਫਲਿਕਸ ਤੇ ਸਪੋਟੀਫਾਈ ਵਰਗੀਆਂ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਨੂੰ ਹੁਣ ਇਹ ਹੁਕਮ ਜਾਰੀ ਕੀਤੇ ਜਾ ਰਹੇ ਨੇ ਕਿ ਉਹਨਾਂ ਨੂੰ ਸਥਾਨਕ ਖਬਰਾਂ ਤੇ ਕੈਨੇਡੀਅਨ ਸਮੱਗਰੀ ਦੇ ਉਤਪਾਦਨ ਦੇ ਲਈ ਪੈਸੇ ਦਾ ਹੁਣ ਭੁਗਤਾਨ ਕਰਨਾ ਚਾਹੀਦਾ ਹੈ। ਕੈਨੇਡੀਅਨ ਰੇਡੀਓ, ਟੈਲੀਵਿਜ਼ਨ ਤੇ ਦੂਰ ਸੰਚਾਰ ਕਮਿਸ਼ਨ ਨੇ ਵਿਦੇਸ਼ੀ ਸਟ੍ਰੀਮਰਾਂ ਨੂੰ ਆਪਣੇ ਸਾਲਾਨਾ ਕੈਨੇਡੀਅਨ ਮੁਨਾਫੇ ਦਾ ਪੰਜ ਫੀਸਦ ਫੰਡ ਦੇ ਵਿੱਚ ਅਦਾ ਕਰਨ ਦੇ ਲਈ ਕਿਹਾ ਹੈ। ਰਿਪੋਰਟ ਦੇ ਮੁਤਾਬਕ ਜਨਤਕ ਰਿਕਾਰਡ ਆਧਾਰ ਤੇ ਕਮਿਸ਼ਨ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਤੇ ਲੋੜਾਂ ਲਗਾ ਰਿਹਾ ਹੈ। ਖਾਸ ਤੌਰ ਦੇ ਉੱਤੇ ਕਮਿਸ਼ਨ ਨੂੰ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਦੀ ਲੋੜ ਹੋਵੇਗੀ, ਜੋ ਸਾਲਾਨਾ ਯੋਗਦਾਨਾਂ ਦੇ ਮਾਲੀਏ ਦੇ ਵਿੱਚ ਡਾਲਰ ਪੱਚੀ ਮਿਲੀਅਨ ਜਾਂ ਇਸ ਤੋਂ ਵੱਧ ਕਮਾਉਂਦੀਆਂ ਨੇ ਤੇ ਜੋ ਕੁਝ ਫੰਡਾਂ ਦੇ ਵਿੱਚ ਉਹਨਾਂ ਮਾਲੀਏ ਦਾ ਪੰਜ ਫੀਸਦੀ ਯੋਗਦਾਨ ਪਾਉਣ ਲਈ ਇੱਕ ਕੈਨੇਡੀਅਨ ਪ੍ਰਸਾਰਕ ਦੇ ਨਾਲ ਸੰਬੰਧਿਤ ਨਹੀਂ ਹੈ। ਇਹ ਫੰਡ ਸਥਾਨਕ ਟੀਵੀ ਤੇ ਰੇਡੀਓ ਖਬਰਾਂ, ਇੰਡੀਜਨਸ ਕੰਟੈਂਟ, ਫ੍ਰੈਂਚ ਭਾਸ਼ਾ ਦੀ ਦਾ ਕੰਟੈਂਟ ਜੋ ਵੱਖਰੇ ਪਿਛੋਕੜ ਵਾਲੇ ਲੋਕਾਂ ਦੇ ਦੁਆਰਾ ਬਣਾਈ ਗਈ ਸਮੱਗਰੀ ਦੇ ਉਤਪਾਦਨ ਲਈ ਸਮਰਪਿਤ ਹੋਵੇਗਾ। ਸੀ ਆਰ ਟੀ ਸੀ ਦਾ ਇਹ ਕਹਿਣਾ ਹੈ ਕਿ ਫੰਡ ਹਰ ਸਾਲ ਕੈਨੇਡਾ ਦੇ ਪ੍ਰਸਾਰਣ ਪ੍ਰਣਾਲੀ ਦੇ ਵਿੱਚ ਲਗਭਗ ਡਾਲਰ ਦੋ ਸੌ ਮਿਲੀਅਨ ਦਾ ਟੀ ਜਿਹੜਾ ਟੀਕਾ ਲਗਾਉਣ ਦੀ ਉਮੀਦ ਹੈ। ਭੁਗਤਾਨ ਕਰਨ ਦੇ ਲਈ ਜ਼ਿੰਮੇਵਾਰ ਉਹ ਕੰਪਨੀਆਂ ਹੋਣਗੀਆਂ ਜੋ ਕੈਨੇਡੀਅਨ ਬ੍ਰਾਡਕਾਸਟਰ ਦੇ ਨਾਲ ਸੰਬੰਧਿਤ ਨਹੀਂ ਹਨ, ਜੋ ਕੈਨੇਡੀਅਨ ਪ੍ਰਸਾਰਣ ਤੋਂ ਘੱਟੋ-ਘੱਟ ਡਾਲਰ ਪੱਚੀ ਮਿਲੀਅਨ ਕਮਾਉਂਦੀਆਂ ਨੇ। ਨਵੇਂ ਨਿਰਦੇਸ਼ਾਂ ਦਾ ਉਦੇਸ਼ ਤਕਨੀਕੀ ਦਿੱਗਜਾਂ ਤੇ ਰਵਾਇਤੀ ਪ੍ਰਸਾਰਕਾਂ ਦੇ ਵਿਚਕਾਰ ਖੇਡ ਦੇ ਖੇਤਰ ਨੂੰ ਬਰਾਬਰ ਕਰਨਾ ਹੈ, ਜੋ ਪਹਿਲਾਂ ਹੀ ਕੈਨੇਡੀਅਨ ਸਮੱਗਰੀ ਪੈਦਾ ਕਰਨ ਦੇ ਵਿੱਚ ਯੋਗਦਾਨ ਪਾਉਂਦੇ ਆ ਰਹੇ ਨੇ। ਫੈਡਰਲ ਨਿਊ ਡੈਮੋਕ੍ਰੈਟਸ ਕਰਿਆਨੇ ਦੀ ਦੁਕਾਨ ਤੇ ਸਟੈਪਲਾਂ ਤੇ ਕੀਮਤ ਕੈਪ ਲਗਾਉਣਾ ਚਾਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲਿਬਰਲ ਸਰਕਾਰ ਕਰਿਆਨੇ ਨੂੰ ਆਪਣੇ ਆਪ ਕੀਮਤਾਂ ਨੂੰ ਹੇਠਾਂ ਲਿਆਉਣ ਲਈ ਮਨਾ ਨਹੀਂ ਕਰ ਸਕਦੀ ਤਾਂ ਇਸ ਤੇ ਸੋਚਣਾ ਪਏਗਾ। ਮਹੀਨਿਆਂ ਤੋਂ ਲਿਬਰਲ ਕੈਨੇਡਾ ਦੇ ਵਿੱਚ ਵੱਡੇ ਕਰਿਆਨੇ ਨੂੰ ਇੱਕ ਕੋਡ ਆਫ ਕੰਡਕਟ ਤੇ ਦਸਤਖਤ ਕਰਨ ਦੇ ਲਈ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਤੇ ਉਹਨਾਂ ਦਾ ਕਹਿਣਾ ਹੈ ਕਿ ਹਰ ਕਿਸੇ ਦੇ ਲਈ ਭੋਜਨ ਦੀਆਂ ਕੀਮਤਾਂ ਦੇ ਵਿੱਚ ਕਮੀ ਆਵੇਗੀ। ਤੇ ਉਦਯੋਗ ਮੰਤਰੀ ਫਰੈਂਕੋਆ ਫਿਲਿਪ ਸ਼ੈਂਪੇਨ ਜੋ ਕਿ ਨੇ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਉਹ ਮੁਕਾਬਲੇ ਦੇ ਵਿੱਚ ਸ਼ਾਮਿਲ ਹੋਣ ਲਈ ਇੱਕ ਵਿਦੇਸ਼ੀ ਕਰਿਆਨੇ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ, ਜੋ ਕਿ ਸਹੀ ਨਹੀਂ ਲੱਗ ਰਹੀ। ਮਹਿੰਗਾਈ ਦੇ ਵਿੱਚ ਮਾਮੂਲੀ ਗਿਰਾਵਟ ਦੇ ਕਾਰਨ ਹਾਲ ਹੀ ਦੇ ਵਿੱਚ ਕੁਝ ਖਾਣਿਆਂ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ, ਪਰ ਨਿਊ ਡੈਮੋਕ੍ਰੇਟਸ ਦਾ ਕਹਿਣਾ ਹੈ ਕਿ ਕੀਮਤਾਂ ਦੇ ਵਿੱਚ ਲਗਭਗ ਬਹੁਤੀ ਕੋਈ ਗਿਰਾਵਟ ਨਹੀਂ ਆਈ ਜਿੰਨੀ ਕਿ ਉਹ ਪਿਛਲੇ ਤਿੰਨ ਸਾਲਾਂ ਦੇ ਵਿੱਚ ਵਧੀਆਂ ਹੋਈਆਂ ਦੇਖ ਰਹੇ ਨੇ। ਐਨਡੀਪੀ ਆਗੂ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਹ ਕੈਨੇਡੀਅਨਾਂ ਨੂੰ ਕਾਰਪੋਰੇਸ਼ਨਾਂ ਦੁਆਰਾ ਲੁੱਟੇ ਜਾਣ ਤੋਂ ਥੱਕ ਗਏ ਨੇ, ਜੋ ਉਹਨਾਂ ਦਾ ਕਹਿਣਾ ਹੈ ਕਿ ਕੀਮਤਾਂ ਦੇ ਵਿੱਚ ਵਾਧਾ ਜਾਰੀ ਹੈ। ਪਿਛਲੇ ਮਹੀਨੇ ਕੁਝ ਖਾਸ ਦੁਕਾਨਦਾਰਾਂ ਨੇ ਨਿਰਾਸ਼ ਖਪਤਕਾਰਾਂ ਦੀ ਇੱਕ ਮਹੀਨਾ ਲੰਬੀ ਮੁਹਿੰਮ ਦੇ ਬਾਅਦ ਲੇਬਲਾ ਲਬਲਾ ਦਾ ਜਿਹੜਾ ਉਹ ਬਾਈਕਾਟ ਕੀਤਾ ਸੀ, ਜੋ ਇੱਕ ਚੁੰਡੀ ਵੱਡੇ ਵਰਗਾ ਮਹਿਸੂਸ ਕਰ ਰਹੇ ਸਨ ਕਿ ਉਹਨਾਂ ਨੂੰ ਪਿੰਚ ਕੀਤਾ ਗਿਆ ਤੇ ਕਰਿਆਨੇ ਵਰਗੇ ਜਾਇੰਟ ਜੋ ਕੀ ਹੈ ਉਹ ਦੋਸ਼ੀ ਠਹਿਰਾਉਂਦੇ ਨੇ। ਗ੍ਰੇਟਰ ਵੈਨਕੂਵਰ ਦੇ ਰੀਅਲ ਏਸਟੇਟ ਬੋਰਡ ਦਾ ਕਹਿਣਾ ਹੈ ਕਿ ਮਈ ਦੇ ਵਿੱਚ ਜਿਹੜਾ ਹੈ ਇਸ ਵੇਲੇ ਘਰਾਂ ਦੀ ਗਿਣਤੀ ਪਿਛਲੇ ਸਾਲ ਨਾਲੋਂ ਉੱਨੀ ਦਸ਼ਮਲਵ ਨੌਂ ਫੀਸਦੀ ਘਟ ਗਈ ਹੈ। ਵੀਹ ਪਰਸੈਂਟ ਮੰਨੀ ਜਾ ਰਹੀ ਹੈ ਕਿਉਂਕਿ ਹੋਰ ਨਵੀਆਂ ਜਾਇਦਾਦਾਂ ਮਾਰਕੀਟ ਦੇ ਵਿੱਚ ਆਉਣੀਆਂ ਜਾਰੀ ਹੋ ਚੁੱਕੀਆਂ ਨੇ। ਗ੍ਰੇਟਰ ਵੈਨਕੂਵਰ ਰੀਅਲਟਰਸ ਦਾ ਕਹਿਣਾ ਹੈ ਕਿ ਪਿਛਲੇ ਮਹੀਨੇ ਇਸ ਖੇਤਰ ਦੇ ਵਿੱਚ ਦੋ ਹਜ਼ਾਰ ਸੱਤ ਸੌ ਤੇਤੀ ਘਰਾਂ ਦੀ ਵਿਕਰੀ ਹੋਈ, ਜੋ ਮਈ ਦੋ ਹਜ਼ਾਰ ਤੇਈ ਦੇ ਵਿੱਚ ਰਿਕਾਰਡ ਕੀਤੀ ਗਈ ਤਿੰਨ ਹਜ਼ਾਰ ਚਾਰ ਸੌ ਗਿਆਰਾਂ ਵਿਕਰੀ ਤੋਂ ਘੱਟ ਹੈ ਤੇ ਮਈ ਦੇ ਲਈ ਦਸ ਸਾਲ ਦੀ ਮੌਸਮੀ ਔਸਤ ਤੋਂ ਉੱਨੀ ਦਸ਼ਮਲਵ ਛੇ ਫੀਸਦੀ ਘੱਟ ਹੈ। ਇਹ ਉਦੋਂ ਆਇਆ ਜਦੋਂ ਵਿਕਰੀ ਦੇ ਲਈ ਸੂਚੀਬੱਧ ਮੈਟਰੋ ਵੈਨਕੂਵਰ ਘਰਾਂ ਦੀ ਗਿਣਤੀ ਸਾਲ ਦਰ ਸਾਲ ਛਿਆਲੀ ਦਸ਼ਮਲਵ ਤਿੰਨ ਫੀਸਦੀ ਵੱਧ ਕੇ ਤੇਰਾਂ ਹਜ਼ਾਰ ਛੇ ਸੌ ਹੋ ਗਈ, ਜੋ ਕਿ ਦਸ ਸਾਲ ਦੇ ਮੌਸਮੀ ਔਸਤ ਨਾਲੋਂ ਲਗਭਗ ਇੱਕ ਪੰਜਵਾਂ ਵਾਧਾ ਹੈ। ਬੋਰਡ ਦੇ ਅਰਥਸ਼ਾਸਤਰ ਦੇ ਡੇਟਾ ਵਿਸ਼ਲੇਸ਼ਣ ਦੇ ਨਿਰਦੇਸ਼ਕ ਐਂਡਰਿਊ ਲਿਸ ਦਾ ਕਹਿਣਾ ਹੈ ਕਿ ਇਹ ਹੈਰਾਨੀ ਵਾਲੀ ਗੱਲ ਹੈ ਕਿ ਮਈ ਦੀ ਵਿਕਰੀ ਆਮ ਨਾਲੋਂ ਕੁਝ ਠੀਕ ਹੋਈ ਲੱਗ ਰਹੀ ਹੈ, ਪਰ ਇਸ ਨੂੰ ਵੱਖ-ਵੱਖ ਸਰਕਾਰੀ ਨੀਤੀਆਂ ਦੇ ਨਾਲ-ਨਾਲ ਉੱਚ ਉਧਾਰ ਲਾਗਤਾਂ ਤੋਂ ਲੈ ਕੇ ਅਰਥ ਵਿਵਸਥਾ ਬਾਰੇ ਚਿੰਤਾਵਾਂ ਤੱਕ ਦੇ ਕਾਰਨਾਂ ਤੱਕ ਬਣਾਇਆ ਗਿਆ ਹੈ। ਕੰਪੋਜ਼ਿਟ ਬੈਂਚਮਾਰਕ ਘਰ ਦੀ ਕੀਮਤ ਡਾਲਰ ਇੱਕ ਲੱਖ ਦੋ ਸੌ ਬਾਰਾਂ ਹਜ਼ਾਰ ਸੀ, ਜੋ ਇੱਕ ਸਾਲ ਪਹਿਲਾਂ ਨਾਲੋਂ ਦੋ ਦਸ਼ਮਲਵ ਤਿੰਨ ਫੀਸਦੀ ਤੇ ਅਪ੍ਰੈਲ ਤੋਂ ਜ਼ੀਰੋ ਦਸ਼ਮਲਵ ਪੰਜ ਫੀਸਦੀ ਵੱਧ ਸੀ। ਮਈ ਦੇ ਵਿੱਚ ਛੇ ਹਜ਼ਾਰ ਤਿੰਨ ਸੌ ਚੁਹੱਤਰ ਵੱਖਰੀਆਂ ਅਟੈਚ ਤੇ ਜਿਹੜੀਆਂ ਅਪਾਰਟਮੈਂਟ ਸੰਪਤੀਆਂ ਨਵੀਆਂ ਉਪਲਬਧ ਹੋਈਆਂ ਸਨ। ਮਈ ਦੋ ਹਜ਼ਾਰ ਤੇਈ ਦੇ ਮੁਕਾਬਲੇ ਬਾਰਾਂ ਦਸ਼ਮਲਵ ਛੇ ਫੀਸਦੀ ਵੱਧ ਨੇ। ਗ੍ਰੇਟਰ ਵੈਨਕੂਵਰ ਰੀਅਲਟਰਸ ਦੁਆਰਾ ਕਵਰ ਕੀਤੇ ਗਏ ਖੇਤਰ ਤੇ ਨਗਰਪਾਲਿਕਾਵਾਂ Bowen Island, Burnaby, Coquitlam, Maple Ridge, New Westminster, ਉੱਤਰੀ Vancouver, Pitt Meadows, Port Coquitlam, Port Moody, Richmond, South Delta, Squamish, Sunshine Coast, Vancouver West ਤੇ ਵੈਨਕੂਵਰ ਅਤੇ ਵਿਸਲਰ ਇਸ ਵਿੱਚ ਸ਼ਾਮਿਲ ਹੈ। ਬੈਂਕ ਆਫ ਕੈਨੇਡਾ ਵੱਲੋਂ ਨਵੇਂ ਵਿਆਜ ਦਰ ਦੇ ਫੈਸਲੇ ਤੋਂ ਮਹਿਜ਼ ਕੁਝ ਇੱਕ ਦਿਨ ਪਹਿਲਾਂ ਹੀ ਇਹ ਰਿਪੋਰਟ ਜਾਰੀ ਕੀਤੀ ਗਈ। ਕੈਨੇਡਾ ਨੇ ਮੌਜੂਦਾ home child care provider pilot ਤੇ ਹੋਮ ਸਪੋਰਟ ਵਰਕਰ ਪਾਇਲਟ ਪਹੁੰਚ ਦੀ ਮਿਆਦ ਪੁੱਗਣ ਦੀ ਮਿਤੀ ਵਜੋਂ ਨਵੇਂ ਵਧੇ ਹੋਏ ਕੇਅਰ ਗਿਵਰ ਪਾਇਲਟ ਪ੍ਰੋਗਰਾਮਾਂ ਦਾ ਐਲਾਨ ਕੀਤਾ ਹੈ। ਮੌਜੂਦਾ ਪਾਇਲਟ ਪ੍ਰੋਗਰਾਮਾਂ ਦੀ ਜਿਹੜੀ ਮਿਆਦ ਹੈ, ਉਹ ਸਤਾਰਾਂ ਜੂਨ ਨੂੰ ਖਤਮ ਹੋਣ ਵਾਲੀ ਹੈ। ਉਹਨਾਂ ਦੀ ਥਾਂ ਤੇ ਨਵੇਂ ਪਾਇਲਟ ਪ੍ਰੋਗਰਾਮ ਹੋਮ ਕੇਅਰ ਵਰਕਰਾਂ ਨੂੰ ਕੈਨੇਡਾ ਪਹੁੰਚਣ ਤੇ ਸਥਾਈ ਨਿਵਾਸੀ ਰੁਤਬਾ ਪ੍ਰਦਾਨ ਕਰਨਗੇ, ਯਾਨੀ ਉਹਨਾਂ ਨੂੰ ਪੀਆਰ ਦੇਣਗੇ। ਨਾ ਕਿ ਦੇਸ਼ ਦੇ ਵਿੱਚ ਕੰਮ ਦੇ ਤਜਰਬੇ ਦੀ ਇੱਕ ਨਿਸ਼ਚਿਤ ਮਾਤਰਾ ਦੀ ਲੜੀ ਦੇ ਬਜਾਏ, ਬਲਕਿ ਉਹਨਾਂ ਸੰਸਥਾਵਾਂ ਲਈ ਵੀ ਉਹ ਕੰਮ ਕਰਨ ਦੀ ਇਜਾਜ਼ਤ ਉਹਨਾਂ ਨੂੰ ਦਿੱਤੀ ਜਾਵੇਗੀ ਜੋ ਸੈਮੀ ਇੰਡੀਪੈਂਡੈਂਟ ਜਾਂ ਫਿਰ ਕਿਸੇ ਸੱਟ ਜਾਂ ਬਿਮਾਰੀ ਤੋਂ ਠੀਕ ਹੋਣ ਵਾਲੇ ਲੋਕਾਂ ਲਈ ਅਸਥਾਈ ਜਾਂ ਪਾਰਟ ਟਾਈਮ ਦੇਖਭਾਲ ਪ੍ਰੋਵਾਈਡ ਕਰਦੀਆਂ ਨੇ। ਯੋਗ ਵਿਅਕਤੀਆਂ ਦੇ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਦੇ ਆਧਾਰ ਤੇ ਘੱਟੋ ਘੱਟ ਸੀ ਐਲ ਬੀ ਪੱਧਰ ਜਿਹੜਾ ਹੈ ਉਹ ਚਾਰ ਹੋਵੇ, ਕੈਨੇਡੀਅਨ ਹਾਈ ਸਕੂਲ ਡਿਪਲੋਮਾ ਤੇ ਬਰਾਬਰ ਰੱਖੋ ਤੇ ਫੁੱਲ ਟਾਈਮ ਹੋਮ ਕੇਅਰ ਨੌਕਰੀ ਦੇ ਲਈ ਇੱਕ ਪੇਸ਼ਕਸ਼ ਪ੍ਰਾਪਤ ਕਰੋ। ਇਹ ਮਾਪਦੰਡ ਪਿਛਲੇ ਪਾਇਲਟ ਪ੍ਰੋਗਰਾਮਾਂ ਤੋਂ ਇੱਕ ਤਬਦੀਲੀ ਦੀ ਨਿਸ਼ਾਨਦੇਹੀ ਕਰਦਾ ਹੈ, ਜਿਸ ਲਈ ਪੰਜ ਸੀ ਐਲ ਬੀ ਤੇ ਕੈਨੇਡੀਅਨ ਪੋਸਟ ਸੈਕੰਡਰੀ ਸਿੱਖਿਆ ਦੀ ਇੱਕ ਸਾਲ ਦੀ ਲੋੜ ਹੁੰਦੀ ਹੈ। ਪ੍ਰੋਗਰਾਮਾਂ ਦੇ ਵਿੱਚ ਘੱਟੋ-ਘੱਟ ਛੇ ਮਹੀਨਿਆਂ ਦੇ ਕੰਮ ਦੇ ਤਜਰਬੇ ਦੀ ਲੋੜ ਸ਼ਾਮਿਲ ਹੈ। I R C C ਨੇ ਅਜੇ ਇਹ ਸਪਸ਼ਟ ਨਹੀਂ ਕੀਤਾ ਕਿ ਨਵੇਂ ਪਾਇਲਟ ਪ੍ਰੋਗਰਾਮਾਂ ਦੇ ਤਹਿਤ ਕੰਮ ਦੇ ਤਜਰਬੇ ਦੀ ਲੋੜ ਕੀ ਹੋਵੇਗੀ ਤੇ ਕਿਹਾ ਗਿਆ ਹੈ ਕਿ ਪੂਰੀ ਲਾਂਚ ਦੇ ਨੇੜੇ ਹੋਰ ਵੇਰਵਿਆਂ ਦਾ ਐਲਾਨ ਜਿਹੜਾ ਉਹ ਕੀਤਾ ਜਾਵੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਕੈਨੇਡੀਅਨ ਪਰਿਵਾਰਾਂ ਦੀ ਸਹਾਇਤਾ ਕਰਨ ਦੇ ਵਿੱਚ ਦੇਖਭਾਲ ਕਰਨ ਵਾਲੇ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਤੇ ਸਾਡੇ ਪ੍ਰੋਗਰਾਮਾਂ ਨੂੰ ਉਹਨਾਂ ਦੇ ਅਨਮੋਲ ਯੋਗਦਾਨ ਨੂੰ ਦਰਸਾਉਣ ਦੀ ਲੋੜ ਹੁੰਦੀ ਹੈ। ਜਿਵੇਂ ਕਿ ਅਸੀਂ ਇੱਕ ਸਥਾਈ ਦੇਖਭਾਲ ਕਰਨ ਵਾਲੇ ਪ੍ਰੋਗਰਾਮ ਨੂੰ ਲਾਗੂ ਕਰਨ ਦੇ ਲਈ ਕੰਮ ਕਰਦੇ ਹਾਂ, ਇੱਕ ਦੋ ਨਵੇਂ ਪਾਇਲਟ ਨਾ ਸਿਰਫ ਦੇਖਭਾਲ ਕਰਨ ਵਾਲਿਆਂ ਦੇ ਲਈ ਸਹਾਇਤਾ ਦੇ ਵਿੱਚ ਸੁਧਾਰ ਕਰਨਗੇ, ਬਲਕਿ ਪਰਿਵਾਰਾਂ ਨੂੰ ਗੁਣਵੱਤਾ ਦੀ ਦੇਖਭਾਲ ਵੀ ਪ੍ਰੋਵਾਈਡ ਕਰਨਗੇ ਜਿਸ ਤੇ ਉਹ ਹੱਕਦਾਰ ਨੇ। ਦੋ ਹਜ਼ਾਰ ਚੌਵੀ ਦੋ ਹਜ਼ਾਰ ਛੱਬੀ ਇਮੀਗ੍ਰੇਸ਼ਨ ਪੱਧਰ ਯੋਗਦਾਨ ਦੇ ਅਨੁਸਾਰ ਕੈਨੇਡਾ ਨੂੰ ਕੇਅਰ ਗਿਵਰ ਪ੍ਰੋਗਰਾਮਾਂ ਰਾਹੀਂ ਪੰਦਰਾਂ ਹਜ਼ਾਰ ਤੋਂ ਵੱਧ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਉਮੀਦ ਹੈ ਤੇ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਦੋ ਹਜ਼ਾਰ ਉੱਨੀ ਦੇ ਵਿੱਚ home child care provider pilot ਤੇ ਹੋਮ ਸਪੋਰਟ ਵਰਕਰ ਜਿਹੜੇ ਪਾਇਲਟ ਦੀ ਸ਼ੁਰੂਆਤ ਤੋਂ ਬਾਅਦ ਲਗਭਗ ਪੰਜ ਹਜ਼ਾਰ ਸੱਤ ਸੌ ਦੇਖਭਾਲ ਕਰਨ ਵਾਲੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸਥਾਈ ਨਿਵਾਸੀ ਬਣ ਗਏ ਨੇ। ਕੈਨੇਡੀਅਨ ਕੈਰੀਅਰ ਵੈਸਟਜੈਟ ਉੱਡਣ ਦਾ ਇੱਕ ਨਵਾਂ ਤਰੀਕਾ ਪੇਸ਼ ਕਰ ਰਿਹਾ ਹੈ, ਯਾਨੀ ਉਡਾਨ ਭਰਨੀ ਹੈ ਤਾਂ ਇੱਕ ਨਵਾਂ ਵਿਕਲਪ ਹੈ, ਜਿਸ ਨੂੰ ਇਸ ਵੇਲੇ ਅਲਟਰਾ ਬੇਸਿਕ ਕਿਹਾ ਜਾਂਦਾ ਹੈ। ਮੰਗਲਵਾਰ ਤੱਕ ਘਰੇਲੂ ਤੇ ਟਰਾਂਸ ਬਾਰਡਰ ਰੂਟਾਂ ਤੇ ਬੇਸਿਕ ਕਿਰਾਏ ਨੂੰ ਅਲਟਰਾ ਬੇਸਿਕ ਦੁਆਰਾ ਚਲਾਇਆ ਜਾ ਰਿਹਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਪਾਬੰਦੀਆਂ ਸ਼ਾਮਿਲ ਨੇ, ਜਿਸ ਦੇ ਵਿੱਚ ਕੋਈ ਵੀ ਕੈਰੀ ਔਨ ਬੈਗ ਸ਼ਾਮਿਲ ਨਹੀਂ ਹੈ ਜਦੋਂ ਤੱਕ ਯਾਤਰੀ ਟਰਾਂਸ ਐਟਲਾਂਟਿਕ ਜਾਂ ਟਰਾਂਸ ਪੈਸੀਫਿਕ ਫਲਾਈਟ ਦੇ ਵਿੱਚ ਯਾਤਰਾ ਨਹੀਂ ਕਰ ਰਿਹਾ ਹੁੰਦਾ, ਜਾਂ ਜੇਕਰ ਯਾਤਰੀ ਸਾਰੀਆਂ ਉਡਾਨਾਂ ਦੇ ਲਈ ਇੱਕ ਦਿਸ਼ਾ ਦੇ ਵਿੱਚ ਐਕਸਟੈਂਡਡ ਕੰਫਰਟ ਜਿਹੜੇ ਕਨੈਕਸ਼ਨਾਂ ਸਮੇਤ ਖਰੀਦਦਾਰੀ ਕਰਦਾ, ਯਾਨੀ ਉਸ ਨੂੰ ਖਰੀਦ ਲੈਂਦਾ, ਤਾਂ ਵੈਸਟਜੈਟ ਦਾ ਕਹਿਣਾ ਹੈ ਕਿ ਸਾਹਮਣੇ ਵਾਲੀ ਸੀਟ ਦੇ ਹੇਠਾਂ ਫਿੱਟ ਹੋਣ ਵਾਲੀਆਂ ਨਿੱਜੀ ਚੀਜ਼ਾਂ ਦੀ ਇਜਾਜ਼ਤ ਹੈ ਤੇ ਇੱਕ ਵਾਧੂ ਫੀਸ ਦੇ ਲਈ ਬੈਗ ਦੀ ਜਾਂਚ ਕਰਨ ਦੀ ਵੀ ਇਜਾਜ਼ਤ ਹੈ। ਕੋਈ ਵੀ ਵਿਅਕਤੀ ਕੈਰੀ ਔਨ ਬੈਗ ਲੈ ਕੇ ਗੇਟ ਤੇ ਪਹੁੰਚਦਾ ਹੈ ਜੋ ਸਾਹਮਣੇ ਵਾਲੀ ਸੀਟ ਦੇ ਹੇਠਾਂ ਫਿੱਟ ਨਹੀਂ ਹੁੰਦਾ, ਤਾਂ ਉਸ ਨੂੰ ਆਪਣੇ ਬੈਗ ਦੀ ਜਾਂਚ ਕਰਨ ਦੀ ਲੋੜ ਹੋਵੇਗੀ ਤੇ ਸੇਵਾ ਫੀਸ ਵੀ ਲਾਗੂ ਕੀਤੀ ਜਾਏਗੀ। ਅਲਟਰਾ ਬੇਸਿਕ ਉਡਾਨ ਭਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਆਪਣੇ ਆਪ ਹੀ ਹਵਾਈ ਜਹਾਜ਼ ਦੇ ਪਿਛਲੇ ਪਾਸੇ ਸੀਟਾਂ ਨਿਰਧਾਰਿਤ ਕਰ ਦਿੱਤੀਆਂ ਜਾਣਗੀਆਂ, ਮਿਡਲ ਸੀਟਾਂ ਸਮੇਤ, ਤੇ ਇਹ ਜ਼ਰੂਰੀ ਨਹੀਂ ਹੈ ਕਿ ਉਹ ਕਿਸੇ ਹੋਰ ਯਾਤਰੀ ਦੇ ਨਾਲ ਹੀ ਬੈਠਾ ਹੋਵੇ। ਹਾਲਾਂਕਿ ਯਾਤਰੀ ਕੋਈ ਵਾਧੂ ਫੀਸ ਲਈ ਆਪਣੀ ਸੀਟ ਦੀ ਚੋਣ ਕਰਨ ਦਾ ਵਿਕਲਪ ਹੁੰਦਾ ਹੈ। ਕੋਈ ਵੀ ਅਲਟਰਾ ਬੇਸਿਕ ਉਡਾਨ ਭਰਨ ਵਾਲਾ ਆਖਰੀ ਵਿਅਕਤੀ ਹੋਵੇਗਾ, ਉਹ ਆਪਣੀ ਟਿਕਟ ਨੂੰ ਬਦਲ ਨਹੀਂ ਸਕਦਾ, ਰੱਦ ਨਹੀਂ ਕਰ ਸਕਦਾ ਜਾਂ ਫਿਰ ਰਿਫੰਡ ਜਿਹੜਾ ਉਹ ਨਹੀਂ ਕਰਵਾ ਸਕਦਾ। ਉਹ ਵੈਸਟਜੈਟ ਇਨਾਮ ਵੀ ਹਾਸਲ ਕਰਨ ਦੇ ਯੋਗ ਜਿਹੜਾ ਉਹ ਨਹੀਂ ਹੋਵੇਗਾ। Calgary Liberal M P George Chahal Humboldt Broncos bus ਹਾਦਸੇ ਲਈ ਜ਼ਿੰਮੇਵਾਰ ਟਰੱਕ ਡਰਾਈਵਰ ਜਸਕੀਰਤ ਸਿੰਘ ਸਿੱਧੂ ਦੇ ਦੇਸ਼ ਨਿਕਾਲੇ ਨੂੰ ਰੋਕਣ ਲਈ ਆਪਣੇ ਸਾਥੀਆਂ ਦਾ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੇ ਵਿੱਚ ਸੋਲਾਂ ਲੋਕਾਂ ਦੀ ਮੌਤ ਹੋ ਗਈ ਸੀ ਤੇ ਤੇਰਾਂ ਜ਼ਖਮੀ ਹੋਏ ਸਨ। ਐਮਪੀ ਚਾਹਲ ਦਾ ਕਹਿਣਾ ਹੈ ਕਿ ਮਾਨਵਤਾਵਾਦੀ ਤੇ ਤਰਸ ਦੇ ਆਧਾਰ ਦੇ ਉੱਤੇ ਸਿੱਧੂ ਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ, ਜਿਸ ਦੀ ਅਪੀਲ ਲੈ ਕੇ ਉਹ ਸਰਕਾਰ ਦੇ ਨਾਲ ਵੀ ਗੱਲ ਕਰਨਗੇ। Calgary Liberal M P George Chahal Humboldt Broncos bus ਹਾਦਸੇ ਲਈ ਜ਼ਿੰਮੇਵਾਰ ਟਰੱਕ ਡਰਾਈਵਰ ਜਸਕੀਰਤ ਸਿੰਘ ਸਿੱਧੂ ਦੇ ਦੇਸ਼ ਨਿਕਾਲੇ ਨੂੰ ਰੋਕਣ ਲਈ ਆਪਣੇ ਸਾਥੀਆਂ ਦੇ ਨਾਲ ਸਮਰਥਨ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੇ ਵਿੱਚ ਸੋਲਾਂ ਲੋਕਾਂ ਦੀ ਮੌਤ ਹੋ ਗਈ ਸੀ ਤੇ ਤੇਰਾਂ ਜ਼ਖਮੀ ਹੋਏ ਸਨ। ਰਿਪੋਰਟ ਮੁਤਾਬਕ ਚਾਹਲ ਨੇ ਪਿਛਲੇ ਹਫ਼ਤੇ ਆਪਣੇ ਲਿਬਰਲ ਕਾਕਸ ਦੇ ਸਹਿਯੋਗੀਆਂ ਨੂੰ ਈਮੇਲ ਕਰਕੇ ਕਿਹਾ ਹੈ ਕਿ ਉਹ ਜਨਤਕ ਤੌਰ ਤੇ ਸਿੱਧੂ ਦੇ ਕੈਨੇਡਾ ਵਿੱਚ ਰਹਿਣ ਦੀ ਵਕਾਲਤ ਕਰਨਗੇ। ਚਾਹਲ ਨੇ ਕਿਹਾ ਕਿ ਇਹ ਇੱਕ ਦੁਖਦਾਈ ਹਾਦਸਾ ਸੀ ਜਿਸ ਦੇ ਵਿੱਚ ਉਹ ਸ਼ਾਮਿਲ ਸੀ। ਦੋਸ਼ੀ ਮੰਨਿਆ ਗਿਆ ਉਹਨਾਂ ਨੂੰ ਤੇ ਆਪਣਾ ਉਸਨੇ ਸਮਾਂ ਵੀ ਬਿਤਾਇਆ। ਚਹਿਲ ਨੇ ਕਿਹਾ ਹੈ ਕਿ ਸਿੱਧੂ ਉਹਨਾਂ ਦੇ ਹਲਕੇ ਦਾ ਵਸਨੀਕ ਹੈ ਤੇ ਪਿਛਲੇ ਹਫ਼ਤੇ ਹੀ ਉਸਦੇ ਪਰਿਵਾਰ ਨਾਲ ਮਿਲਣ ਦਾ ਮੌਕਾ ਮਿਲਿਆ, ਜੋ ਕਿ ਮਾਫੀ ਮੰਗ ਰਹੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਦਫ਼ਤਰ ਨੇ ਕਿਹਾ ਹੈ ਕਿ ਉਹ ਪ੍ਰਾਈਵੇਸੀ ਕਾਨੂੰਨ ਦੇ ਕਾਰਨ ਖਾਸ ਮਾਮਲਿਆਂ ਤੇ ਟਿੱਪਣੀ ਨਹੀਂ ਕਰ ਸਕਦੇ। ਚਾਹਲ ਦਾ ਕਹਿਣਾ ਹੈ ਕਿ ਉਹਨਾਂ ਨੇ ਸਿੱਧੂ ਦੇ ਮਾਮਲੇ ਬਾਰੇ ਪਹਿਲਾਂ ਮਿਲਰ ਦੇ ਨਾਲ ਗੱਲ ਕੀਤੀ ਸੀ, ਪਰ ਉਦੋਂ ਤੋਂ ਉਹਨਾਂ ਨੇ ਲਿਬਰਲ ਕਾਕਸ ਨੂੰ ਈਮੇਲ ਨਹੀਂ ਭੇਜੀ। ਸਿੱਧੂ ਨੂੰ ਚੌਵੀ ਮਈ ਨੂੰ ਕੈਲਗਰੀ ਦੇ ਵਿੱਚ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਦੀ ਸੁਣਵਾਈ ਦੌਰਾਨ ਦੇਸ਼ ਨਿਕਾਲੇ ਦੇ ਹੁਕਮ ਪ੍ਰਾਪਤ ਹੋਏ ਸਨ।
ਉਹਨਾਂ ਦੇ ਵਕੀਲ ਦੀਆਂ ਦਲੀਲਾਂ ਦੇ ਬਾਵਜੂਦ ਕਿ ਹਮਦਰਦੀ ਤੇ ਮਾਨਵਤਾਵਾਦੀ ਕਾਰਨਾਂ ਦੇ ਆਧਾਰ ਤੇ ਸਿੱਧੂ ਨੂੰ ਦੇਸ਼ ਨਿਕਾਲਾ ਨਹੀਂ ਦਿੱਤਾ ਜਾਣਾ ਚਾਹੀਦਾ, ਬੋਰਡ ਨੇ ਕਿਹਾ ਕਿ ਉਹ ਉਹਨਾਂ ਕਾਰਨਾਂ ਤੇ ਵਿਚਾਰ ਨਹੀਂ ਕਰ ਸਕਦੇ। ਅਜਿਹਾ ਇਸ ਲਈ ਹੈ ਕਿਉਂਕਿ ਸਿੱਧੂ ਵੱਲੋਂ ਆਪਣੇ ਕੰਮਾਂ ਦੀ ਪੂਰੀ ਜ਼ਿੰਮੇਵਾਰੀ ਲੈਣ ਦੇ ਬਾਵਜੂਦ ਕਾਨੂੰਨ ਦਾ ਕਹਿਣਾ ਹੈ ਕਿ ਉਹ ਕੈਨੇਡਾ ਦੇ ਨਾਗਰਿਕ ਨਾ ਹੋਣ ਕਰਕੇ ਤੇ ਗੰਭੀਰ ਅਪਰਾਧ ਕਰਨ ਦੇ ਕਾਰਨ ਕੈਨੇਡਾ ਲਈ ਅਯੋਗ ਹੈ। ਉਸ ਸਮੇਂ ਸਿੱਧੂ ਦੇ ਵਕੀਲ ਨੇ ਕਿਹਾ ਕਿ ਉਹ ਬੋਰਡ ਦੇ ਫੈਸਲੇ ਤੋਂ ਹੈਰਾਨ ਨਹੀਂ ਹੈ, ਕਿਉਂਕਿ ਕਾਨੂੰਨ ਦੇ ਮੁਤਾਬਕ ਉਸ ਨੂੰ ਭੇਜਿਆ ਹੋਇਆ ਸਿੱਟਾ ਕਿਹਾ ਗਿਆ ਹੈ। ਗ੍ਰੀਨ ਨੇ ਕਿਹਾ ਹੈ ਕਿ ਇੱਥੇ ਆਉਣ ਤੋਂ ਬਾਅਦ ਸਿੱਧੂ ਇੱਕ ਪਿਤਾ ਬਣ ਗਿਆ ਤੇ ਉਸ ਦੇ ਬੱਚੇ ਨੂੰ ਗੰਭੀਰ ਸਿਹਤ ਸਮੱਸਿਆਵਾਂ ਹਨ ਤੇ ਨਤੀਜੇ ਵਜੋਂ ਉਹ ਭਾਰਤ ਵਿੱਚ ਅਸੁਰੱਖਿਅਤ ਨਹੀਂ ਹੋਵੇਗਾ। ਸਿੱਧੂ ਦੀ ਪਤਨੀ ਵੀ ਕੈਨੇਡਾ ਦੀ ਨਾਗਰਿਕ ਹੈ। ਗ੍ਰੀਨ ਨੇ ਕਿਹਾ ਕਿ ਸਿੱਧੂ ਪਹਿਲਾਂ ਹੀ ਇਸ ਦੀ ਕੀਮਤ ਚੁਕਾ ਚੁੱਕਾ ਹੈ, ਜਨਤਾ ਲਈ ਉਹ ਕੋਈ ਖਤਰਾ ਨਹੀਂ ਹੈ। ਉਸ ਉਸ ਦੀ ਜਿਹੜੀ ਸੋਚ ਸਮਝ ਕੇ ਉਸ ਦੀ ਕੀਤੀ ਗਲਤੀ ਨਹੀਂ ਸੀ। ਉਸ ਦੇ ਪਰਿਵਾਰ ਨੂੰ ਹੁਣ ਵੰਡ ਕੇ ਹੋਰ ਵੀ ਵੱਡਾ ਦੁਖਾਂਤ ਪੈਦਾ ਹੋਵੇਗਾ, ਕਿਉਂਕਿ ਉਹਨਾਂ ਦਾ ਬੱਚਾ ਇੰਨਾ ਸਿਹਤਮੰਦ ਨਹੀਂ ਹੈ ਜੇ ਜੋ ਭਾਰਤ ਵਿੱਚ ਸਹੀ ਨਹੀਂ ਰਹਿ ਸਕੇਗਾ। ਕੈਲਗਰੀ ਦੇ ਸੰਸਦ ਮੈਂਬਰ ਸਿੱਧੂ ਲਈ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਵਿੱਚ ਦੇਸ਼ ਦੀ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਨੇ, ਕਿਉਂਕਿ ਉਹਨਾਂ ਦੀ ਕਾਨੂੰਨੀ ਟੀਮ ਸਿੱਧੂ ਦੀ ਸਥਾਈ ਰਿਹਾਇਸ਼ ਨੂੰ ਬਹਾਲ ਕਰਨ ਲਈ ਅਰਜ਼ੀਆਂ ਤਿਆਰ ਕਰ ਰਹੀ ਹੈ। ਡਿਪੋਰਟੇਸ਼ਨ ਬੋਰਡ ਦੀ ਸੁਣਵਾਈ ਤੋਂ ਬਾਅਦ ਗ੍ਰੀਨ ਨੇ ਕਿਹਾ ਕਿ ਉਹ ਮਾਨਵਤਾਵਾਦੀ ਤੇ ਹਮਦਰਦੀ ਦੇ ਆਧਾਰ ਤੇ ਸਿੱਧੂ ਦੇ ਸਥਾਈ ਨਿਵਾਸੀ ਰੁਤਬੇ ਨੂੰ ਬਹਾਲ ਕਰਨ ਲਈ ਸਰਕਾਰ ਨੂੰ ਅਰਜ਼ੀ ਦਾਇਰ ਕਰਨ ਦੀ ਯੋਜਨਾ ਬਣਾ ਰਿਹਾ ਹੈ। ਗ੍ਰੀਨ ਦਾ ਕਹਿਣਾ ਹੈ ਕਿ ਇਸ ਐਪਲੀਕੇਸ਼ਨ ਦਾ ਫੋਕਸ ਸਿੱਧੂ ਦੇ ਪਰਿਵਾਰਕ ਸਥਿਤੀ ਦੇ ਆਲੇ ਦੁਆਲੇ ਘੁੰਮਦਾ ਹੈ। ਗ੍ਰੀਨ ਨੇ ਕਿਹਾ ਕਿ ਉਹ ਅਗਲੇ ਹਫ਼ਤੇ ਜਾਂ ਦੋ ਦੇ ਅੰਦਰ ਅਰਜ਼ੀ ਦਾਇਰ ਕਰਨ ਦੀ ਉਮੀਦ ਕਰਦੇ ਨੇ, ਜਦੋਂ ਕਿ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਿੱਧੂ ਨੂੰ ਅਜੇ ਵੀ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ, ਪਰ ਪਹਿਲਾਂ ਹਟਾਉਣ ਤੋਂ ਜੋਖਮ ਪ੍ਰਕਿਰਿਆ ਹੁੰਦੀ ਹੈ। ਗ੍ਰੀਨ ਨੇ ਕਿਹਾ ਕਿ ਆਮ ਮਾਮਲਿਆਂ ਦੇ ਵਿੱਚ ਇਸ ਪ੍ਰਕਿਰਿਆ ਦੇ ਵਿੱਚ ਆਮ ਤੌਰ ਤੇ ਛੇ ਮਹੀਨੇ ਲੱਗਦੇ ਨੇ। ਸਿੱਧੂ ਦੋ ਹਜ਼ਾਰ ਚੌਦਾਂ ਵਿੱਚ ਹੰਬੋਲਟ ਬ੍ਰੋਂਕੋਸ ਬੱਸ ਹਾਦਸੇ ਤੋਂ ਚਾਰ ਸਾਲ ਪਹਿਲਾਂ ਕੈਲਗਰੀ ਚਲੇ ਗਏ ਸਨ। ਉਸ ਨੂੰ ਪਿਛਲੇ ਸਾਲ ਪੈਰੋਲ ਮਿਲੀ ਸੀ। ਸਿੱਧੂ ਨੇ ਛੇ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਇੱਕ ਪੇਂਡੂ ਚੁਰਾਹੇ ਤੇ ਇੱਕ ਸਟਾਪ ਸਾਈਨ ਤੇ ਨਾ ਰੁਕਣ ਕਾਰਨ ਬੱਸ ਹਾਦਸਾ ਕਰ ਦਿੱਤਾ, ਜੋ ਬ੍ਰੋਂਕੋਸ ਟੀਮ ਨੂੰ ਲਿਜਾ ਰਹੀ ਬੱਸ ਨਾਲ ਟਕਰਾ ਗਿਆ। ਇਸ ਹਾਦਸੇ ਵਿੱਚ ਸੋਲਾਂ ਲੋਕ ਮਾਰੇ ਗਏ ਸਨ, ਜਿਸ ਵਿੱਚ ਗਿਆਰਾਂ ਖਿਡਾਰੀ ਵੀ ਸ਼ਾਮਲ ਸਨ, ਜਿਨ੍ਹਾਂ ਦੀ ਉਮਰ ਸੋਲਾਂ ਤੋਂ ਇੱਕੀ ਸਾਲ ਦੇ ਵਿਚਕਾਰ ਸੀ। ਹੋਰ ਪੀੜਤਾਂ ਵਿੱਚ ਬ੍ਰੋਂਕੋਸ ਕੋਚਿੰਗ ਤੇ ਸਿਖਲਾਈ ਸਟਾਫ ਦੇ ਮੈਂਬਰ, ਉਹਨਾਂ ਦੇ ਪਲੇ ਬਾਈ ਪਲੇ ਅਨਾਉਂਸਰ ਤੇ ਬੱਸ ਡਰਾਈਵਰ ਸ਼ਾਮਿਲ ਸਨ। ਤੇਰਾਂ ਯਾਤਰੀ ਜ਼ਖਮੀ ਹੋਏ। ਚਾਹਲ ਦਾ ਕਹਿਣਾ ਹੈ ਕਿ ਉਸਨੇ ਸਿੱਧੂ ਦੇ ਦੇਸ਼ ਨਿਕਾਲੇ ਨੂੰ ਰੋਕਣ ਲਈ ਕਿਸੇ ਵੀ ਬ੍ਰੋਂਕੋਸ ਪਰਿਵਾਰ ਨਾਲ ਗੱਲ ਨਹੀਂ ਕੀਤੀ ਹੈ, ਪਰ ਜੇਕਰ ਕੋਈ ਦਿਲਚਸਪੀ ਰੱਖਦਾ ਹੈ ਤਾਂ ਉਹ ਜ਼ਰੂਰ ਕਰਨਗੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ ਕਿ ਐਡਮਿੰਟਨ ਦੀ ਜਿਹੜੀ ਪੁਲਿਸ ਹੈ ਜੀ, ਉਹ ਇੱਕ ਐਕਸੀਡੈਂਟ ਹੋਇਆ ਇਨਵੈਸਟੀਗੇਟ ਕਰ ਰਹੀ ਆ। ਉਹਦੇ 'ਚ ਹੋਇਆ ਕੀ ਹੈ ਕਿ ਇੱਕ ਵਿਅਕਤੀ ਜਿਹੜਾ ਮੋਟਰਾਈਜ਼ਡ ਸਕੂਟਰ ਨਹੀਂ ਹੁੰਦੇ, ਉਹ ਚਲਾ ਰਿਹਾ ਸੀਗਾ ਤੇ ਜਦੋਂ ਉਹਨੂੰ ਇੱਕ ਐਸ ਐਸ ਯੂ ਵੀ ਨੇ ਉਹਦੇ ਨਾਲ ਟੱਕਰ ਮਾਰੀ ਆ ਔਰ ਉਸ ਵਿਅਕਤੀ ਦੀ ਬਾਅਦ ਦੇ ਵਿੱਚ ਉੱਥੇ ਮੌਤ ਹੋ ਜਾਂਦੀ ਆ। ਦੱਸਿਆ ਜਾਂਦਾ ਕਿ ਪਚਾਸੀ ਐਵਨਿਊ ਤੇ ਇੱਕ ਸੌ ਛੇ ਸਟਰੀਟ ਦੀ ਇਹ ਗੱਲ ਆ। ਪਚਾਸੀ ਐਵਨਿਊ ਤੇ ਈਸਟ ਬਾਉਂਡ ਇਹ ਜਿਹੜਾ ਸਕੂਟਰ ਵਾਲਾ ਸੀਗਾ, ਇਹ ਸਟਾਪ ਸਾਈਨ ਦੇ ਅਗੇਂਸਟ ਉੱਥੇ ਜਾ ਰਿਹਾ ਸੀਗਾ ਔਰ ਜਿਹੜੀ ਦੂਸਰੀ ਕਾਰ ਸੀਗੀ ਜਾਂ ਐਸਯੂਵੀ ਆਇਆ ਜਿਹੜਾ, ਉਹ ਨਾਰਥ ਨੂੰ ਜਾ ਰਿਹਾ ਸੀ ਇੱਕ ਸੌ ਛੇ ਸਟਰੀਟ ਤੇ, ਤਾਂ ਉੱਥੇ ਇਹ ਐਕਸੀਡੈਂਟ ਹੁੰਦਾ ਜੀ। ਪਰ ਜਿਹੜਾ ਐਸਯੂਵੀ ਦਾ ਡਰਾਈਵਰ ਸੀ, ਉਹ ਮੌਕੇ ਤੇ ਹੀ ਖੜਾ ਰਿਹਾ ਔਰ ਉਹਨੇ ਰਾਈਟ ਵੇ ਪੁਲਿਸ ਨੂੰ ਫੋਨ ਕੀਤੀ ਔਰ ਐਂਬੂਲੈਂਸ ਉੱਥੇ ਸੱਦੀ ਔਰ ਉਹਨੇ ਪੂਰੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕੁਝ ਹੋਇਆ ਉਹ ਦੱਸਣ ਦੀ ਵੀ ਕੋਸ਼ਿਸ਼ ਕੀਤੀ ਹੈ। ਹਜੇ ਤੱਕ ਕੋਈ ਚਾਰਜਿਸ ਨਹੀਂ ਲਾਏ ਗਏ, ਪਰ ਪੁਲਿਸ ਜਿਹੜੀ ਆ ਇਨਵੈਸਟੀਗੇਸ਼ਨ ਕਰ ਰਹੀ ਆ। ਕੋਈ ਸਪੀਡ ਵਾਲੀ ਗੱਲ ਜਾਂ ਅਲਕੋਹਲ ਵਾਲੀ ਗੱਲ ਕੋਈ ਇਨਵੋਲਵ ਨਹੀਂ ਹੈ ਇਹਦੇ ਵਿੱਚ, ਇਹ ਪੁਲਿਸ ਨੇ ਗੱਲ ਦੱਸੀ ਹੈ। ਪਰ ਇਨਵੈਸਟੀਗੇਸ਼ਨ ਜਿਹੜੀ ਹੈ ਜੀ ਉਹ ਜਾਰੀ ਹੈ। ਪਰ ਚਾਲੀਆਂ ਸਾਲਾਂ ਦਾ ਇਹ ਜਿਹੜਾ ਵਿਅਕਤੀ ਸੀਗਾ, ਉਹਦੀ ਮੌਤ ਹੋ ਗਈ। ਔਰ ਦੂਸਰੀ ਖਬਰ ਇਹ ਆ ਕਿ ਜਿਹੜੇ ਸਾਇੰਸਦਾਨ ਆ ਜੀ, ਉਹਨਾਂ ਦੀ ਦੌੜ ਲੱਗੀ ਹੋਈ ਆ ਕਿ ਅਜਿਹੀ ਕਣਕ ਜਿਹੜੀ ਆ ਉਹ ਪ੍ਰੋਡਿਊਸ ਕੀਤੀ ਜਾਵੇ ਜਿਹਨੂੰ ਪਾਣੀ ਦੀ ਲੋੜ ਬਹੁਤ ਘੱਟ ਹੋਵੇ। ਜੀ ਹਾਂ, ਜਿਹੜੀ ਸੋਕਾ ਵੀ ਝੱਲ ਸਕਦੀ ਹੋਵੇ ਤੇ ਜਦੋਂ ਗਰਮੀ ਪੈਂਦੀ ਆ ਉਹ ਵੀ ਝੱਲ ਸਕਦੀ ਹੋਵੇ। ਹੁਣ ਇਹ ਦੌੜ ਉਹ ਸਾਇੰਸਦਾਨਾਂ ਦੀ ਲੱਗੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜਿਸ ਤਰ੍ਹਾਂ ਦਾ ਮੌਸਮ ਜਾਂ ਐਨਵਾਇਰਮੈਂਟ ਦੇ ਵਿੱਚ ਚੇਂਜਸ ਆ ਰਹੀਆਂ, ਉਹਦੇ ਨਾਲ ਇਹ ਬਹੁਤ ਜ਼ਰੂਰੀ ਬਣਦਾ ਜਾ ਰਿਹਾ ਵੀ ਇਸ ਤਰ੍ਹਾਂ ਦੀ ਕੋਈ ਕਣਕ ਦਾ ਜਿਹੜਾ ਬੀਜ ਆ ਉਹ ਡਿਵੈਲਪ ਕੀਤਾ ਜਾਵੇ। ਕਿਹਾ ਜਾ ਰਿਹਾ, ਜਿਹੜੇ ਸਾਇੰਸਦਾਨ ਕੈਲਗਰੀ ਤੋਂ ਨੇ ਜੀ, ਪਲਾਂਟ ਬਾਇਓਲੋਜਿਸਟ ਮਾਰਕਸ ਸੈਮੂਅਲ, ਉਹ ਇਹਦੇ ਤੇ ਕੰਮ ਕਰ ਰਿਹਾ ਪਿਛਲੇ ਕੋਈ ਦਸਾਂ ਕੁ ਸਾਲਾਂ ਤੋਂ ਔਰ ਨੇੜੇ ਪਹੁੰਚ ਰਹੇ ਨੇ। ਪਰ ਉਹ ਕਹਿੰਦੇ ਵੀ ਜਿਹੜਾ ਇਹ ਵੀਟ ਦਾ ਬੀਜ ਹੈ ਨਾ, ਇਹ ਇੰਨਾ ਸੌਖਾ ਨਹੀਂ ਹੈ। ਜਿੰਨਾ ਹਿਊਮਨ ਇੱਕ ਵਿਅਕਤੀ ਦਾ ਜੀਨੋਮ ਹੈਗਾ ਜੀ, ਉਹਦੇ ਨਾਲੋਂ ਇਹ ਕਈ ਹਜ਼ਾਰ ਗੁਣਾ ਜ਼ਿਆਦਾ ਕੰਪਲਿਕੇਟਡ ਆ ਵੀਟ ਵਾਲਾ। ਸੋ ਇੰਨੀ ਛੇਤੀ ਨਹੀਂ ਉਹਨੂੰ ਉਹ ਕਹਿੰਦੇ ਵੀ ਡਿਵੈਲਪ ਕੀਤਾ ਜਾ ਸਕਦਾ। ਪਰ ਹੁਣ ਦੂਸਰੇ ਪਾਸੇ ਕਿਉਂਕਿ ਇਹ ਦੁਨੀਆ ਭਰ ਦੇ ਵਿੱਚ ਜੀ ਵੀਟ ਜਿਹੜੀ ਆ ਕੰਜ਼ਿਊਮ ਕੀਤੀ ਜਾਂਦੀ ਆ, ਖਾਧੀ ਜਾਂਦੀ ਆ, ਔਰ ਇਸ ਕਰਕੇ ਲੋਕਾਂ ਨੂੰ ਵੀ ਆ ਵੀ ਜੇ ਇਹ ਨਾ ਇੰਨੀ ਪੈਦਾ ਹੋਈ ਤਾਂ ਇਹ ਭੋਖਾ ਵੀ ਦੁਨੀਆ ਦੇ ਵਿੱਚ ਪੈ ਸਕਦਾ, ਯਾਨੀ ਕਿ ਲੋਕਾਂ ਨੂੰ ਜਿਹੜਾ ਖਾਣ ਵਾਲਾ ਸਮਾਨ ਆ ਉਹ ਨਾ ਮਿਲੇਗਾ, ਉਹਦੇ ਨਾਲ ਫਿਰ ਪ੍ਰੋਬਲਮਸ ਖੜ੍ਹੀਆਂ ਹੁੰਦੀਆਂ। ਹਾਲਾਂਕਿ ਅਰਜਨਟੀਨਾ ਦੇ ਵਿੱਚੋਂ ਜਿਹੜੀ ਕਣਕ ਆ ਜੀ, ਉਹ ਉਹਨਾਂ ਨੇ ਉੱਥੇ ਜੈਨੇਟਿਕਲੀ ਮੋਡੀਫਾਈਡ ਕਣਕ ਉਗਾਉਂਦੇ ਨੇ, ਪਰ ਉਹ ਕੈਨੇਡਾ ਦੇ ਵਿੱਚ ਇਹਨਾਂ ਨੇ ਹਜੇ ਅਲਾਉ ਨਹੀਂ ਕੀਤਾ ਕੋਈ ਜੈਨੇਟਿਕਲੀ ਮੋਡੀਫਾਈਡ ਜਿਹੜੀ ਕਣਕ ਆ ਜਾਂ ਬੀ ਉਹ ਇੱਥੇ ਨਹੀਂ ਆ ਸਕਦਾ। ਹਾਂ, ਸਾਇੰਸਦਾਨ ਇਹ ਵੀ ਕਹਿ ਰਹੇ ਆ ਵੀ ਜਿਹੜੇ ਨਾ ਕਿਸੇ ਵੀ ਬੀਜ ਨੂੰ ਪੂਰਾ ਜੈਨੇਟਿਕਲੀ ਮੋਡੀਫਾਈਡ ਕਰਨਾ ਉਹ ਤਾਂ ਹੈਗਾ ਔਖਾ, ਪਰ ਪਿੱਛੇ ਜਿਹੇ ਸਰਕਾਰ ਨੇ ਕੈਨੇਡਾ ਦੀ ਨੇ ਇੱਕ ਫੈਸਲਾ ਜਿਹਾ ਜਿਹਦੇ ਨਾਲ ਇਹਨਾਂ ਲਈ ਇਹ ਸੌਖਾ ਹੋ ਗਿਆ। ਉਹ ਫੈਸਲਾ ਸਰਕਾਰ ਨੇ ਇਹ ਕੀਤਾ ਵੀ ਜਿਹੜੇ ਪਹਿਲਾਂ ਬੀਜ ਡਿਵੈਲਪ ਹੋਏ ਆ ਨਾ, ਉਹਨਾਂ ਨੂੰ ਤੁਸੀਂ ਐਡਿਟ ਕਰ ਸਕਦੇ ਉਹਨਾਂ ਦੇ ਜੀਨੋਮਸ ਨੂੰ, ਤੇ ਉਹਦੇ ਨਾਲ ਇਹ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਇਹ ਜਿਹੜਾ ਫੈਸਲਾ ਉਹਦੀ ਜਿਹੜੀ ਹੈ ਜੀ ਇਹ ਸਾਇੰਸਦਾਨਾਂ ਵੱਲੋਂ ਸ਼ਲਾਘਾ ਕੀਤੀ ਗਈ ਹੈ ਵੀ ਚੰਗਾ ਕੰਮ ਕੀਤਾ ਸਰਕਾਰ ਨੇ ਜਿਹੜਾ ਇਹ ਅਲਾਉ ਕੀਤਾ। ਔਰ ਇੱਕ ਕਿਸਮ ਦੀ ਉਹ ਕਹਿੰਦੇ ਰੇਸ ਲੱਗੀ ਆ, ਇਹ ਨਹੀਂ ਵੀ ਕਦੋਂ ਇਹ ਜਿਹੜੇ ਆ ਮਤਲਬ ਵੀ ਇਹ ਲੱਭਿਆ ਜਾਵੇਗਾ ਵੀ ਕਿ ਕਿੰਨੀ ਦੇਰ ਤੱਕ। ਉਹ ਕਹਿੰਦੇ ਜੀ ਇਹ ਤਾਂ ਇੱਕ ਕਿਸਮ ਦੀ ਐਮਰਜੈਂਸੀ ਆ ਵੀ ਜਿੰਨਾ ਵੀ ਛੇਤੀ ਹੋ ਸਕੇ ਇਹ ਇਸ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਉਹ ਹੋਂਦ ਵਿੱਚ ਲਿਆਂਦੀ ਜਾਵੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।